ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤਿੰਨਾਂ ਦਾ ਸ਼ਹੀਦੀ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਸਿੱਖ ਜਗਤ ਦੇ ਅੰਦਰ ਬੜੀ ਬੜੀ ਸ਼ਰਧਾ ਭਾਵਨਾ ਨਾਲ ਅਤੇ ਬੜੇ ਜਿਹੜਾ ਪ੍ਰੇਮ ਦੇ ਨਾਲ ਮਨਾਇਆ ਜਾ ਰਿਹਾ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਤਿੰਨਾਂ ਦਾ ਪ੍ਰਕਾਸ਼ ਅਸਥਾਨ ਜਿਹੜਾ ਹੈ ਅੰਮ੍ਰਿਤਸਰ ਦੀ ਧਰਤੀ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਪੁਰਾਣਾ ਸ਼ਹਿਰ ਹੈ, ਸ਼ਹਿਰ ਦੇ ਅੰਦਰ ਘਰ ਹੈ, ਜਿਹਨੂੰ ਅਸੀਂ ਅੱਜ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਨਾਲ ਜਾਣਦੇ ਹਾਂ। ਉਸ ਗ੍ਰਹਿ ਦੇ ਵਿਖੇ ਸਤਿਗੁਰਾਂ ਜੀ ਦਾ ਪ੍ਰਕਾਸ਼ ਹੋਇਆ ਅਤੇ ਸਤਿਗੁਰੂ ਜੀ ਮਹਾਰਾਜ ਨੇ ਬੇਅੰਤ ਹੀ ਸੇਵਾਵਾਂ, ਬੇਅੰਤ ਹੀ ਉਹਨਾਂ ਨੇ ਆਪਣਾ ਯੋਗਦਾਨ ਇਸ ਸਿੱਖੀ ਦੇ ਬੂਟੇ ਦੇ ਵਿੱਚ ਪਾਇਆ। ਇਹਨੂੰ ਵਧਾਉਣ ਵਾਸਤੇ, ਇਹਨੂੰ ਫੈਲਾਉਣ ਵਾਸਤੇ, ਇਹਨੂੰ ਇਹਦੇ ਪ੍ਰਚਾਰ ਪ੍ਰਸਾਰ ਵਾਸਤੇ ਬੇਅੰਤ ਸੱਚੇ ਪਾਤਸ਼ਾਹ ਨੇ ਨਗਰ ਨਗਰ, ਪਿੰਡ ਪਿੰਡ, ਸ਼ਹਿਰ ਸ਼ਹਿਰ ਅਤੇ ਸਟੇਟਾਂ ਦੇ ਵਿੱਚ, ਬਾਹਰਲੀਆਂ ਦੇ ਵਿੱਚ ਜਾ ਕਰਕੇ ਯੂਪੀ, ਬਿਹਾਰ ਆਦਿਕ ਪੂਰੇ ਹਿੰਦੁਸਤਾਨ ਦੇ ਕੋਨੇ ਕੋਨੇ ਤੱਕ ਸਤਿਗੁਰੂ ਜੀ ਨੇ ਪ੍ਰਚਾਰ ਕੀਤਾ। ਉਹਨਾਂ ਦੇ ਪ੍ਰਚਾਰ ਸਦਕਾ ਅਤੇ ਸਤਿਗੁਰੂ ਨਾਨਕ ਸਾਹਿਬ ਜੀ ਦੀਆਂ ਪਾਈਆਂ ਪੈੜਾਂ ਦੇ ਉੱਤੇ ਚੱਲਦਿਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੇ ਪੂਰਨਿਆਂ 'ਤੇ ਚੱਲਦਿਆਂ ਆ ਬੇਅੰਤ ਹੀ ਸੱਚੇ ਪਾਤਸ਼ਾਹ ਨੇ ਉਹ ਉਸ ਸਮੇਂ ਦੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀ ਉਹ ਮੁਹੱਈਆ ਕਰਵਾਉਣ ਦੇ ਵਿੱਚ ਸਫਲ ਹੋਏ। ਵੱਡੀ ਕਿੱਲਤ ਸੀ ਉਦੋਂ ਪਾਣੀ ਦੀ ਅਤੇ ਬੇਅੰਤ ਹੀ ਤੁਸੀਂ ਜਾਓ ਖੂਹ ਤੁਹਾਨੂੰ ਮਿਲ ਜਾਣਗੇ ਮਾਲਵੇ ਦੇ ਵਿੱਚ, ਜਿਹੜੇ ਅੱਜ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦੀ ਗਵਾਹੀ ਭਰਦੇ ਆ। ਮਿੱਠਾ ਖੂਹ, ਬੇਅੰਤ ਖੂਹ ਨੇ ਜਿਹੜੇ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਜਿਹੜੀ ਸੇਵਾ ਕਰਕੇ ਲਗਵਾਏ। ਬੇਅੰਤ ਹੀ ਤੁਹਾਨੂੰ ਬਾਗ ਮਿਲ ਜਾਣਗੇ, ਜਿਹ 'ਚ ਵੱਡੀ ਜਿਹੜੀ ਹੈ ਉਹ ਯਾਦ ਗੁਰੂ ਕੇ ਬਾਗ ਦੀ ਹੈ। ਅਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਯਾਤਰਾ ਬਾਬਾ ਬਕਾਲਾ ਸਾਹਿਬ ਤੋਂ ਆਰੰਭ ਕੀਤੀ। ਉਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਨੇ, ਜਿਸ ਤਰ੍ਹਾਂ ਸਾਡੇ ਇਤਿਹਾਸਕਾਰ ਦੱਸਦੇ ਨੇ, ਪੱਚੀ ਸਾਲ ਬਹਿ ਕੇ ਬੰਦਗੀ ਕੀਤੀ ਆ। ਪੱਚੀ ਸਾਲ, ਕੋਈ ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਨਹੀਂ, ਪੰਜ ਨਹੀਂ, ਪੱਚੀ ਸਾਲ ਬਹਿ ਕੇ ਬੰਦਗੀ ਕੀਤੀ। ਜਪ ਤਪ ਕਾ ਬੰਧ ਬੇੜਲਾ। ਉਹਨਾਂ ਨੇ ਜਪ ਤਪ ਦਾ ਸੱਚੇ ਪਾਤਸ਼ਾਹ ਨੇ ਸਹਾਰਾ ਦਿਆ, ਸਾਧਨਾ ਦਾ ਸਹਾਰਾ ਦਿਆ, ਉਹਨਾਂ ਨੇ ਸ਼ਬਦ ਗੁਰੂ ਨਾਲ ਅਰਾਧਿਆ ਉਹਨਾਂ ਨੇ ਚੌਂਕੜਾ ਮਾਰ ਕੇ। ਜਿਸ ਦਿਨ ਈਰਖਾ ਹੋ ਗਈ ਬਾਬੇ ਬਕਾਲੇ ਸਾਹਿਬ, ਈਰਖਾ ਹਰ ਜਗ੍ਹਾ 'ਤੇ ਹੁੰਦੀ ਹੈ, ਬੰਦੇ ਦੇ ਨਾਲ ਈਰਖਾ ਹੋਣੀ ਇਹ ਸੁਭਾਵਿਕ ਹੀ ਹੈ, ਕਿਉਂਕਿ ਫੁੱਲ ਆਪਣੀ ਜਗ੍ਹਾ ਹੈ ਅਤੇ ਕੰਡੇ ਆਪਣੀ ਜਗ੍ਹਾ ਨੇ। ਕੰਡੇ ਆਪਣਾ ਕੰਮ ਕਰਦੇ ਆ, ਫੁੱਲ ਆਪਣਾ ਕੰਮ ਕਰਦਾ ਹੈ। ਦੋਵੇਂ ਲਾਗੇ ਲਾਗੇ ਹੁੰਦੇ ਨੇ, ਬਹੁਤੀ ਦੂਰ ਨਹੀਂ ਹੁੰਦੇ।
ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਜਦੋਂ ਗੁਰਤਾ ਗੱਦੀ ਦੇ ਉੱਤੇ ਬੈਠ ਗਏ ਅਤੇ ਈਰਖਾ ਵੱਧ ਗਈ। ਸੱਚੇ ਪਾਤਸ਼ਾਹ ਹੁਣ ਆਖਣ ਲੱਗੇ, ਅਸੀਂ ਈਰਖਾ ਦੇ ਵਿੱਚ ਰਹਿਣਾ ਨਹੀਂ ਅਤੇ ਸਾਡਾ ਬਾਬਾ ਬਕਾਲਾ, ਬਾਬੇ ਬਕਾਲੇ ਨੂੰ ਛੱਡਣਾ ਹੀ ਜਿਹੜਾ ਹੈ ਮੁਨਾਸਿਫ ਹੈ। ਅਤੇ ਉਹਨਾਂ ਨੇ ਬਾਬਾ ਬਕਾਲਾ ਸਾਹਿਬ ਨੂੰ ਛੱਡਣ ਦਾ ਜਿਹੜਾ ਫੈਸਲਾ ਫਿਰ ਲੈ ਲਿਆ। ਅਤੇ ਆਪਾਂ ਜਾਣਦੇ ਹਾਂ ਬਾਬੇ ਬਕਾਲੇ ਸਾਹਿਬ ਤੋਂ ਉਹਨਾਂ ਨੇ ਫਿਰ ਆਪਣੀ ਯਾਤਰਾ ਨੂੰ ਆਰੰਭ ਕੀਤਾ। ਪੰਜਾਬ ਦੇ ਬੇਅੰਤ ਪਿੰਡ ਜਿਨ੍ਹਾਂ ਦੇ ਵਿੱਚ ਉਹ ਵਿਚਰੇ, ਜਿਨ੍ਹਾਂ ਦੇ ਵਿੱਚ ਅੱਜ ਬੜੀਆਂ ਯਾਦਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ। ਸੋ ਆਉਣ ਵਾਲੇ ਸਮੇਂ ਵਿੱਚ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਇਤਿਹਾਸ ਨੂੰ ਸਾਂਝਿਆ ਕਰਾਂਗੇ।